ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪ੍ਰਮਾਤਮਾ ਦਾ ਮਿਹਰ ਭਰਿਆ ਹੱਥ ਹਮੇਸ਼ਾ ਤੁਹਾਡੇ ਸਿਰਾਂ ਤੇ ਬਣਾ ਕੇ ਰੱਖੇ। ਤਾਂ ਦੋਸਤੋ, ਖਬਰਾਂ ਸ਼ੁਰੂ ਕਰਨ ਤੋਂ ਪਹਿਲਾਂ ਹਰ ਵਾਰ ਤਰ੍ਹਾਂ ਬੇਨਤੀ ਹੈ ਜੀ ਕਿ ਸਾਡੇ ਸੋਸ਼ਲ ਮੀਡੀਆ ਦੇ ਦੋ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ P B C Punjab, YouTube ਤੇ P B C Punjabi, ਤੁਹਾਡਾ ਅਖਬਾਰ YouTube, Facebook, Instagram ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਜਦੋਂ ਤੁਸੀਂ ਤੁਹਾਡਾ ਅਖਬਾਰ ਪੰਜਾਬੀ ਦੇ ਵਿੱਚ ਲਿਖੋਗੇ ਤਾਂ ਸਾਡਾ ਪੇਜ YouTube, Facebook, Instagram ਤੇ ਤੁਹਾਡੇ ਸਾਹਮਣੇ ਆ ਜਾਏਗਾ। ਤਾਂ ਇਹਨਾਂ ਦੋਨਾਂ ਪੇਜਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ। ਦੋਸਤੋ, ਕਮੈਂਟ ਜ਼ਰੂਰ ਕਰਿਆ ਕਰੋ ਕਿ ਖਬਰ ਤੁਹਾਨੂੰ ਕਿਵੇਂ ਲੱਗੀ ਹੈ। ਜਿਵੇਂ ਪਿੱਛੇ ਜਿਹੇ ਮੈਨੂੰ ਇੱਕ ਕਮੈਂਟ ਆਇਆ ਸੀ ਦੋਸਤੋ ਦਾ ਕਿ ਵੀਡੀਓ ਕੁਆਲਿਟੀ ਦੇ ਵਿੱਚ ਥੋੜ੍ਹਾ ਸੁਧਾਰ ਕਰਨਾ ਚਾਹੀਦਾ। ਤਾਂ ਦੋਸਤੋ, ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹਾਲੇ ਅਸੀਂ ਸ਼ੁਰੂਆਤ ਕੀਤੀ ਹੈ ਪਿਓ ਧੀ ਨੇ, ਇਸ ਕਰਕੇ ਹਾਲੇ ਸਾਡਾ ਬਜਟ ਹੈ ਜਿਹੜਾ ਲਿਮਟਿਡ ਹੁੰਦਾ ਹੈ। ਇਸ ਕਰਕੇ ਹੌਲੀ ਹੌਲੀ ਜਿਵੇਂ ਜਿਵੇਂ ਤੁਹਾਡਾ ਸਾਥ ਮਿਲੀ ਗਿਆ, ਤੁਸੀਂ ਸਬਸਕ੍ਰਾਈਬ ਕਰਦੇ ਗਏ, ਉਵੇਂ ਉਵੇਂ ਅਸੀਂ ਅੱਗੇ ਹੌਲੀ ਹੌਲੀ ਸਟੈਪ ਬਾਏ ਸਟੈਪ ਅੱਗੇ ਵੱਧਦੇ ਜਾਵਾਂਗੇ। ਤਾਂ ਦੋਸਤੋ, ਬੇਨਤੀ ਹੈ ਕਿ ਸਾਡੇ ਦੋਨੋਂ ਚੈਨਲ ਹੈ ਜਿਹੜੇ YouTube, Facebook, Instagram ਤੇ, ਇਹਨਾਂ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਦੋਸਤੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ। ਤੁਹਾਡਾ ਇੱਕ ਇੱਕ ਕੀਤਾ ਸਬਸਕ੍ਰਾਈਬ ਹੈ ਜਿਹੜਾ ਸਾਡੇ ਪਿਓ ਧੀ ਦੇ ਲਈ ਬਹੁਤ ਵੱਡੀ ਐਨਰਜੀ ਦਾ ਕੰਮ ਕਰੂਗਾ। ਤਾਂ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਦੋਸਤੋ। ਹਾਂਜੀ ਬੇਟੇ, ਕੀ ਖਬਰ ਹੈਗੀ ਹੈ ਜਿਹੜੀ ਆਪਾਂ ਸਾਂਝੀ ਕਰਨੀ ਹੈ ਦਰਸ਼ਕਾਂ ਨਾਲ?
ਪਾਪਾ ਪਿਛਲੇ ਸੌਰੀ ਪਾਪਾ, ਗੈਰ ਕਾਨੂੰਨੀ ਲੋਟਰੀ ਡਰਾਅ ਕੱਢਣ ਦੀ ਬਹੁਤ ਜ਼ਿਆਦਾ ਭਰਮਾਰ ਹੋ ਚੁੱਕੀ ਹੈ।
ਹੂੰ
ਪਹਿਲਾਂ ਤਾਂ ਕੁਝ ਲੋਕ ਪੰਜਾਬ ਦੇ ਵਿੱਚ ਹੀ ਇਹ ਕੰਮ ਕਰ ਰਹੇ ਸੀ ਸ਼ਰੇਆਮ, ਪਰ ਅੱਜ ਕੱਲ੍ਹ ਕੁਝ ਲੋਕ ਹੈ ਜਿਹੜੇ ਉਹ ਹਰਿਆਣਾ, ਰਾਜਸਥਾਨ ਦੇ ਵਿੱਚ ਕੁਝ ਧਾਰਮਿਕ ਸਥਾਨਾਂ ਤੇ ਲੋਟਰੀ ਡਰਾਅ ਕਰਨ ਦਾ ਕੰਮ ਸ਼ੁਰੂ ਕਰ ਚੁੱਕੇ ਹਨ।
ਹੂੰ ਬਿਲਕੁਲ। ਹੂੰ
ਇਸ ਤੇ ਆਪਣੀ ਕੀ ਜਾਣਕਾਰੀ ਹੈ, ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਬਿਲਕੁਲ ਬੇਟੇ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਦਰਸ਼ਕੋ ਕਿ ਪੰਜਾਬ ਦੇ ਵਿੱਚ ਨਾ ਗੈਰ ਕਾਨੂੰਨੀ ਲੋਟਰੀ, ਜਿਹਦੇ ਵਿੱਚ ਪੰਜ ਸੌ ਦਾ ਇੱਕ ਕੂਪਨ, ਹਜ਼ਾਰ ਦੇ ਤਿੰਨ ਕੂਪਨ ਜੀ, ਦੋ ਹਜ਼ਾਰ ਦੇ ਦਸ ਕੂਪਨ ਜੀ, ਫਲਾਨੇ ਕੂਪਨ ਜੀ, ਢਿਮਕੇ ਕੂਪਨ ਜੀ, ਉਹ 'ਚ ਥਾਰ ਕੱਢੀ ਜਾਊਗੀ ਜੀ, ਉਹ 'ਚ ਏ ਸੀ ਵਾਲਾ ਟਰੈਕਟਰ ਕੱਢਿਆ ਜਾਊਗਾ ਜੀ, ਆਈਫੋਨ ਤਾਂ ਬਹੁਤ ਛੋਟੀਆਂ ਚੀਜ਼ਾਂ ਬੇਟੇ, ਥਾਰਾਂ ਕੱਢੀਆਂ ਜਾਣਗੀਆਂ, ਸਕੋਰਪੀਓ ਕੱਢੀ ਜਾਊਗੀ ਜੀ।
ਆਈਫੋਨ, ਟੈਬਲੇਟਸ।
ਲੋਕ ਕਮਲੇ ਕਰਤੇ ਸੀਗੇ ਇਹਨਾਂ ਨੇ। ਤਾਂ ਇਹ ਹੈਗੇ ਸੀਗੇ ਕੁਛ ਜੋ ਯੂਟਿਊਬਰਸ ਵਗੈਰਾ ਸੀਗੇ ਜਾਂ ਫੇਸਬੁੱਕੀ ਵਿਦਵਾਨ ਸੀ, ਉਹੀ ਸੀਗੇ ਜ਼ਿਆਦਾਤਰ।
ਹਮ।
ਇਸ ਗੱਲ ਨੂੰ ਲੈ ਕੇ ਸਾਡਾ ਪੱਤਰਕਾਰ ਭਰਾ ਹੈ ਗੁਰਪ੍ਰੀਤ ਕਾਨੇ ਕਿ ਉਹਨੇ ਵੀ ਕਾਫੀ ਆਵਾਜ਼ ਹੈ ਜਿਹੜਾ ਇਸ ਮਾਮਲੇ 'ਚ ਚੱਕੀ ਵੀ ਸੀਗੀ। ਤਾਂ ਉਹਨਾਂ ਦੇ ਵੱਲੋਂ ਇੱਕ ਖਬਰ ਹੈ ਜਿਹੜੀ ਪਿਛਲੇ ਦਿਨੀ ਜੋ ਅਜੀਤ ਦੇ ਵਿੱਚ ਨਸ਼ਰ ਵੀ ਹੈ ਜਿਹੜੀ ਕੀਤੀ ਗਈ ਸੀ। ਉਹ ਲਿਖਦੇ ਨੇ ਕਿ ਪਿਛਲੇ ਸਾਲਾਂ ਤੋਂ ਲੈ ਕੇ ਪੰਜਾਬ ਦੇ ਯੂਟਿਊਬਰਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਗੈਰ ਕਾਨੂੰਨੀ ਲੱਕੀ ਡਰਾਅ ਚਲਾ ਕੇ ਕਰੋੜਾਂ ਰੁਪਏ ਦਾ ਕਾਰੋਬਾਰ ਕੀਤਾ ਜਾ ਰਿਹਾ, ਜਿਸ ਸੰਬੰਧੀ ਪੰਜਾਬ ਸਰਕਾਰ ਤੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੇ ਚੁੱਪੀ ਧਾਰੀ ਹੋਈ ਹੈ। ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਚੱਲਦੇ ਗੈਰ ਕਾਨੂੰਨੀ ਲੱਕੀ ਡਰਾਅ ਸੰਬੰਧੀ ਧਿਆਨ ਦੇ ਵਿੱਚ ਆਉਣ ਦੇ ਬਾਵਜੂਦ ਵੀ ਗੈਰ ਕਾਨੂੰਨੀ ਲੱਕੀ ਡਰਾਅ ਚਲਾਉਣ ਵਾਲਿਆਂ ਖਿਲਾਫ ਕਾਨੂੰਨੀ ਕਾਰਵਾਈ ਤੋਂ ਟਾਲਾ ਵੱਟਿਆ ਜਾ ਰਿਹਾ ਹੈ। ਪਿਛਲੇ ਸਮੇਂ ਪੰਜਾਬ ਦੇ ਵਿੱਚ ਕੁਝ ਗੈਰ ਕਾਨੂੰਨੀ ਲੱਕੀ ਡਰਾਅ ਚਲਾਉਣ ਵਾਲਿਆਂ ਦੇ ਖਿਲਾਫ ਮਾਮਲੇ ਦਰਜ ਹੋਣ ਉਪਰੰਤ ਪੰਜਾਬ ਦੇ ਯੂਟਿਊਬਰਾਂ ਨੇ ਰਾਜਸਥਾਨ ਤੇ ਹਰਿਆਣਾ ਦੇ ਧਾਰਮਿਕ ਸਥਾਨਾਂ ਦੀ ਵਰਤੋਂ ਕਰਕੇ ਲੱਕੀ ਡਰਾਅ ਚਲਾਏ ਨੇ। ਲੱਕੀ ਡਰਾਅ ਦੀ ਸੋਸ਼ਲ ਮੀਡੀਆ ਤੇ ਮਸ਼ਹੂਰੀ ਕਰਕੇ ਲੱਖਾਂ ਰੁਪਏ ਦੇ ਵੱਡੇ ਇਨਾਮਾਂ ਦਾ ਝਾਂਸਾ ਦੇ ਕੇ ਪੰਜਾਬ ਵਾਸੀਆਂ ਤੋਂ ਇਕੱਤਰ ਕਰੋੜਾਂ ਰੁਪਈਆ ਕੀਤਾ ਜਾ ਰਿਹਾ ਹੈ। ਗੈਰ ਕਾਨੂੰਨੀ ਲੱਕੀ ਡਰਾਅ ਚਲਾਉਣ ਵਾਲੇ ਵੀ ਪੰਜਾਬ ਦੇ ਵਸਨੀਕ ਨੇ ਤੇ ਲੱਕੀ ਡਰਾਅ 'ਚ ਰੁਪਏ ਲਗਾਉਣ ਵਾਲੇ ਵੀ ਪੰਜਾਬ ਦੇ ਵਸਨੀਕ ਨੇ। ਇੱਥੇ ਇਹ ਵੀ ਤੁਹਾਨੂੰ ਮੈਂ ਦੱਸਦਾ ਦੋਸਤੋ ਕਿ ਸੋਸ਼ਲ ਮੀਡੀਆ ਤੇ ਗੈਰ ਮਾਨਤਾ ਪ੍ਰਾਪਤ ਲਾਟਰੀ ਡਰਾਅ ਕੱਢਣ ਵਾਲਿਆਂ ਦੀ ਭਰਮਾਰ ਹੈ ਜਿਹੜੀ ਬਹੁਤ ਜ਼ਿਆਦਾ ਹੋ ਚੁੱਕੀ ਹੈ। ਲੋਟਰੀ ਡਰਾਅ ਦੇ ਨਾਂ ਤੇ ਕਰੋੜਾਂ ਰੁਪਏ ਇਕੱਤਰ ਕੀਤੇ ਜਾਂਦੇ ਆ, ਜਿਸ ਸੰਬੰਧੀ ਕਿ ਜੋ ਪੰਜਾਬ ਦੇ ਵਿੱਚ ਸਰਕਾਰ ਹੈ ਜਿਹੜੀ ਬੇਖਬਰ ਨਜ਼ਰ ਆ ਰਹੀ ਹੈ। ਪ੍ਰਾਪਤ ਹੋਈ ਜਾਣਕਾਰੀ ਦੇ ਅਨੁਸਾਰ ਲੱਕੀ ਡਰਾਅ ਦੇ ਰਾਹੀਂ ਪੰਜਾਬ ਵਾਸੀਆਂ ਦੇ ਨਾਲ ਕੰਬਾਈਨਾਂ, ਕਾਰਾਂ, ਥਾਰਾਂ, ਟਰੈਕਟਰ, ਬੁਲਟ ਮੋਟਰਸਾਈਕਲ, ਐਕਟਿਵਾ ਸਕੂਟਰੀਆਂ, iPhone, Thar, jeep, fridge, L C D, washing machine, cycle, motorcycle, ਸੋਨੇ ਚਾਂਦੀ ਦੇ ਗਹਿਣੇ, ਏਸੀ, ਵਾਸ਼ਿੰਗ ਮਸ਼ੀਨਾਂ, ਸਿਲਾਈ ਮਸ਼ੀਨਾਂ ਅਜਿਹੇ ਮਨਮੋਹਕ ਜਿਹੜੇ ਸੈਂਕੜਾ ਇਨਾਮ ਹੈ ਨਾ ਜਿਹੜੇ ਇਸ ਡਰਾਅ ਦੇ ਵਿੱਚ ਰੱਖੇ ਜਾਂਦੇ ਆ ਤੇ ਉਹ ਵਾਅਦਾ ਕੀਤਾ ਜਾਂਦਾ ਕਿ ਲੋਕਾਂ 'ਚ ਹੀ ਵੰਡੇ ਜਾਣਗੇ। ਸੌ ਰੁਪਏ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਤੱਕ ਪ੍ਰਤੀ ਲਾਭਪਾਤਰੀ ਤੋਂ ਜਿਹੜੇ ਗੂਗਲ ਪੇ ਰਾਹੀਂ ਪੈਸੇ ਇਕੱਠੇ ਕਰ ਲਏ ਜਾਂਦੇ ਹੈਗੇ ਆ। ਚਲਾਏ ਜਾ ਰਹੇ ਡਰਾਅ ਸੰਬੰਧੀ ਸੋਸ਼ਲ ਮੀਡੀਆ ਤੇ ਬਣੇ ਪੇਜਾਂ ਦੇ ਵਿੱਚ ਜੋ ਵਿਸ਼ੇਸ਼ ਪ੍ਰਚਾਰ ਮੁਹਿੰਮ ਹੈ ਜਿਹੜੀ ਚਲਾਈ ਜਾਂਦੀ ਹੈ, ਲੱਕੀ ਡਰਾਅ ਦੀ ਟਿਕਟ ਲੈਣ ਵਾਲਿਆਂ ਨੂੰ ਲੈਣ ਦੇ ਵਾਸਤੇ ਲੋਕਾਂ ਨੂੰ ਉਕਸਾਇਆ ਜਾਂਦਾ ਹੈਗਾ। ਤਾਂ ਦੋਸਤੋ, ਇਹ ਤੁਹਾਨੂੰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇਹ ਕਾਫੀ ਨਾ ਯੂਟਿਊਬਰ ਨੇ, ਖਾਸ ਕਰ ਪੰਜਾਬ ਦੇ ਨੇਗੇ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਕਰੋੜਾਂ ਰੁਪਈਆ ਛਾਪਤਾ ਹੈ ਇਸ ਲੱਕੀ ਡਰਾਅ ਵਾਲੇ ਚੱਕਰ ਦੇ ਵਿੱਚੋਂ, ਕਰੋੜਾਂ ਰੁਪਈਆ। ਜੇ ਪੰਜਾਬ ਸਰਕਾਰ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰੇ, ਇਨਕਮ ਟੈਕਸ ਡਿਪਾਰਟਮੈਂਟ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰੇ, ਮੈਂ ਗਰੰਟੀ ਕਰਦਾ ਕਿ ਕਰੋੜਾਂ ਰੁਪਏ ਦਾ ਜੋ ਹੇਰਫੇਰ ਹੈ ਇਸ ਪੂਰੇ ਮਾਮਲੇ ਦੇ ਵਿੱਚੋਂ ਜ਼ਰੂਰ ਨਿਕਲ ਕੇ ਆਊਗਾ। ਇੱਥੇ ਦੋਸਤੋ ਤੁਹਾਨੂੰ ਮੈਂ ਇੱਕ ਹੋਰ ਦੱਸਦਾ ਗੱਲ ਕਿ ਬਠਿੰਡਾ, ਸੰਗਰੂਰ, ਧਨੌਲਾ ਵਿਖੇ ਡਰਾਅ ਦੇ ਨਾਂ ਤੇ ਕਰੋੜਾਂ ਰੁਪਏ ਇਕੱਤਰ ਕਰਕੇ ਡਰਾਅ ਨਾ ਕੱਢ ਕੇ ਪੀੜਤਾਂ ਨਾਲ ਠੱਗੀਆਂ ਮਾਰਨ ਸੰਬੰਧੀ ਦੇ ਮਾਮਲੇ ਜਿਹੜੇ ਇਹ ਵੀ ਕਾਫੀ ਹੈ ਜਿਹੜੇ ਸਾਹਮਣੇ ਆ ਚੁੱਕੇ ਹੈਗੇ ਆ। ਤਾਂ ਇਸ ਮਾਮਲੇ ਨੂੰ ਲੈ ਕੇ ਜੋ ਲੋਕ ਹੈਗੇ ਆ ਜਾਂ ਆਮ ਲੋਕ ਨੇ ਜਾਂ ਜਿਹੜੇ ਸਮਾਜ ਸੇਵੀ ਨੇ, ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਗਈ ਹੈ ਕਿ ਇਹਨਾਂ ਤੇ ਨੱਥ ਜ਼ਰੂਰ ਪਾਈ ਜਾਵੇ, ਕਿਉਂਕਿ ਜਿਹੜੇ ਯੂਟਿਊਬਰ ਨੇ ਕਿ ਇਹ ਲੱਕੀ ਡਰਾਅ ਦੇ ਨਾਂ ਤੇ ਲੋਕਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਉਹ ਜਾਂਦੇ ਆ ਉਹ ਜਾਂਦੇ ਆ। ਤਾਂ ਸਾਡੀ ਵੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇਸ ਮਾਮਲੇ ਦੇ ਵਿੱਚ ਡੂੰਘਾਈ ਨਾਲ ਪੜਤਾਲ ਜ਼ਰੂਰ ਕੀਤੀ ਜਾਵੇ।
ਔਰ ਮੇਰੇ ਖਿਆਲ 'ਚ ਸਾਰੇ ਯੂਟਿਊਬਰਸ ਵਾਸਤੇ ਨਹੀਂ ਹੈ, ਕੁਝ ਚੰਦ ਯੂਟਿਊਬਰਸ,
ਧੰਨਵਾਦ। ਹਾਂ, ਕੁਝ ਕੁਝ ਯੂਟਿਊਬਰਸ, ਸਾਰੇ ਨਹੀਂ ਮੈਂ ਕਹਿ ਰਿਹਾ, ਕੁਝ, ਹਾਂ, ਕਿਉਂਕਿ ਉਹ ਪਤਾ ਹੀ ਹੈ ਵੀ ਹੁਣ ਕੌਣ ਕੱਢਦਾ ਕੌਣ ਨਹੀਂ ਕੱਢਦਾ, ਉਹਨਾਂ ਨੂੰ ਉਹ ਲੋਕਾਂ ਨੂੰ ਵੀ ਪਤਾ ਹੀ ਕਿਹੜੇ ਯੂਟਿਊਬਰ ਕੱਢਦੇ ਆ।
ਕੁਝ ਯੂਟਿਊਬਰਸ ਉਹਨਾਂ ਨੂੰ ਖੁਦ ਨੂੰ ਪਤਾ ਹੀ ਹੈ ਉਹ ਕੌਣ ਹੈ, ਉਹ ਸਭ ਪਤਾ ਹੀ ਹੈ ਬਿਲਕੁਲ।
ਕੁਝ ਯੂਟਿਊਬਰ ਨੇ, ਮੈਂ ਸਾਰੇ ਕਹਿ ਗਿਆ ਤਾਂ ਮੈਂ ਮਾਫੀ ਚਾਹੁੰਦਾ ਉਸ ਗੱਲ ਦੇ ਲਈ।
ਕੁਝ ਯੂਟਿਊਬਰਸ ਜਿਹੜੇ ਕੰਮ ਕਰਦੇ ਨੇ,
ਕੁਝ ਕੁਝ ਯੂਟਿਊਬਰ ਆ ਜਿਹੜੇ ਕਰਦੇ ਆ, ਉਹ ਉਹਨਾਂ ਨੂੰ ਵੀ ਪਤਾ ਕੌਣ ਕਰਦੇ ਆ, ਔਰ ਜਿਹੜੇ
ਜਿਹੜੇ ਨਹੀਂ ਕਰਦੇ ਉਹਨਾਂ ਨੂੰ ਵੀ ਪਤਾ ਸੀ, ਸਾਫ਼ ਹੈ,
ਹਾਂ ਔਰ ਜਿਹੜੇ ਕਰਦੇ ਨੇਗੇ ਉਹਨਾਂ ਬਾਰੇ ਲੋਕਾਂ ਨੂੰ ਵੀ ਪਤਾ ਬੇਟਾ ਵੀ ਇਹ ਕਰਦੇ ਨੇ ਕੰਮ।
ਪਤਾ ਬਿਲਕੁਲ ਬਿਲਕੁਲ, ਜਨਤਾ ਤੋਂ ਕੁਝ ਨਹੀਂ ਛੁਪਿਆ।
ਹਾਂ, ਤੇ ਦੋਸਤੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਸਾਡੇ ਨਾਲ ਜ਼ਰੂਰ ਜੁੜੇ ਰਹੋ। ਧੰਨਵਾਦ।